ਕਈ ਦਿਨਾਂ ਦੀ ਚੱਲ ਰਹੀ ਚਰਚਾ ਦੇ ਉੱਪਰ ਅੱਜ ਮੋਹਰ ਲੱਗ ਗਈ ਹੈ। ਪੰਜਾਬ ਕੈਬਨਿਟ ਦੇ ਵਿੱਚ ਅੱਜ ਰੱਦੋਬਦਲ ਹੋਣ ਜਾ ਰਹੀ ਹੈ। ਚਾਰ ਮੰਤਰੀਆਂ ਦੀ ਛੁੱਟੀ ਹੋਈ ਹੈ। ਕਿਉਂ ਉਹਨਾਂ ਦੀ ਛੁੱਟੀ ਹੋਈ ਹੈ, ਇਸ ਤੇ ਵੀ ਗੱਲਬਾਤ ਕਰਨੀ ਹੈ। ਔਰ ਚਾਰ ਮੰਤਰੀ ਨਵੇਂ ਬਣ ਰਹੇ ਆ, ਪੰਜਵਾਂ ਮੰਤਰੀ ਕਿਹੜਾ ਬਣ ਰਿਹਾ ਹੈ ਉਹ ਤੇ ਹਾਲੇ ਵੀ ਸਸਪੈਂਸ ਹੈ, ਕਿਉਂ, ਇਸ ਤੇ ਵੀ ਗੱਲਬਾਤ ਕਰਾਂਗੇ। ਸਪੀਕਰ ਸੰਧਵਾਂ ਕਿਵੇਂ ਬਾਲ-ਬਾਲ ਬਚੇ ਆ, ਉਹਦੇ ਤੇ ਵੀ ਗੱਲਬਾਤ ਕਰਨੀ ਹੈ। ਔਰ ਇਸ ਤੇ ਵੀ ਕੱਲ ਦਾ ਜਿਹੜਾ ਉਹ ਪੇਚ ਫਸਿਆ ਹੋਇਆ ਹੈ ਕਿ ਭਾਈ ਦੋ ਡਿਪਟੀ ਸੀਐਮ ਜਿਹੜੇ ਲਾਏ ਜਾ ਸਕਦੇ ਆ, ਕਿਉਂ ਡਿਪਟੀ ਸੀਐਮ ਲਾਉਣ ਦੀ ਲੋੜ ਹੈ ਜਾਂ Bhagwant Maan ਦੀ ਪਾਵਰ ਵੰਡੀ ਜਾਣੀ ਹੈ, Bhagwant Maan ਨੂੰ ਇੱਕ ਤਰੀਕੇ ਨਾਲ ਸਾਈਡਲਾਈਨ ਕਰਨਾ ਸ਼ੁਰੂ ਕੀਤਾ ਜਾਣਾ ਹੈ, ਲਾਏ ਜਾਣਗੇ ਡਿਪਟੀ ਸੀਐਮ ਜਾਂ ਨਹੀਂ ਲਾਏ ਜਾਣਗੇ। ਔਰ ਇੱਕ ਮੰਤਰੀ ਕਹਿੰਦੇ ਕਿ ਅਸਤੀਫਾ ਦੇਣ ਤੇ ਅੜ ਗਿਆ ਸੀਗਾ, ਕਿਹੜਾ, ਉਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਮੈਂ ਨਾ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਜਦੋਂ ਆਪਾਂ ਇਹਦੇ ਤੇ ਗੱਲਬਾਤ ਕਰਦੇ ਸੀ ਨਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਰੱਦੋ ਬਦਲ ਹੋਣ ਜਾ ਰਿਹਾ ਹੈ, ਹਾਲਾਂਕਿ ਇਹ ਰੱਦੋ ਬਦਲ ਇੱਥੇ ਰੁਕਣ ਵਾਲਾ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰੱਦੋ ਬਦਲ ਜਿਹੜਾ ਉਹ ਚੱਲਣਾ ਹੈ। ਉਦੋਂ ਜਿਹੜੇ ਕੁਝ ਭੇਡਾਂ ਕਿਸਮ ਦੇ ਲੋਕ ਹੁੰਦੇ ਆ ਉਹ ਗੱਲਾਂ ਕਰਦੇ ਸੀ ਕਿ ਤੁਸੀਂ ਜਾਣਬੁੱਝ ਕੇ ਇਹੋ ਜਿਹੀਆਂ ਗੱਲਾਂ ਕਰਦੇ ਆ। ਹੁਣ ਖਬਰ ਤੇ ਮੋਹਰ ਲੱਗੀ ਹੈ, ਹੁਣ ਮੈਨੂੰ ਲੱਗਦਾ ਕਿ ਉਹਨਾਂ ਨੂੰ ਮੈਂ ਮੈਂ ਤੋਂ ਚੁੱਪ ਕਰ ਜਾਣਗੇ ਉਹ। ਤੇ ਚਾਰ ਮੰਤਰੀ ਦੀਆਂ ਜਿਹੜੀਆਂ ਛੁੱਟੀਆਂ ਹੋ ਗਈਆਂ ਨੇ, ਇੱਕ ਤਾਂ ਬਲਕਾਰ ਸਿੰਘ ਅਸ਼ਲੀਲ ਵੀਡੀਓ ਵਾਲੇ, ਦੂਜਾ ਅਨਮੋਲ ਗਗਨ ਮਾਨ, ਉਹਨਾਂ ਦੇ ਪਰਿਵਾਰ ਦੇ ਉੱਪਰ ਬਹੁਤ ਅਹਿਮ ਗੰਭੀਰ ਇਲਜ਼ਾਮ ਲੱਗਦੇ ਰਹੇ ਆ ਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਕਰਪਸ਼ਨ ਕੀਤੀ ਜਾ ਰਹੀ ਹੈ, ਇਹੋ ਜਿਹੇ ਇਲਜ਼ਾਮ ਜਿਹੜੇ ਲੱਗੇ ਆ। ਬ੍ਰਹਮ ਸ਼ੰਕਰ ਜਿੰਪਾ, ਚੇਤਨ ਸਿੰਘ ਜੌੜ ਮਾਜਰਾ ਦੀ ਛੁੱਟੀ ਹੈ। ਉਧਰ ਮੁੰਡੀਆਂ ਸਾਹਨੇਵਾਲ ਤੋਂ, ਤਰਨਪ੍ਰੀਤ ਸੌਂਦ ਖੰਨੇ ਤੋਂ, ਤੇ ਉਧਰ ਮਹਿੰਦਰ ਭਗਤ ਜਿਹੜੇ ਹੈ ਉਹ, ਤੇ ਇੱਕ ਹੋਰ ਜਿਹੜੇ ਉਹਨਾਂ ਨੂੰ ਮੰਤਰੀ ਜਿਹੜਾ ਉਹ ਬਣਾਇਆ ਜਾ ਰਿਹਾ ਬਰਿੰਦਰ ਗੋਇਲ ਜਿਹੜੇ ਨੇ। ਔਰ ਇੱਕ ਮੰਤਰੀ ਤੇ ਹਾਲੇ ਵੀ ਸਸਪੈਂਸ ਅਣਖੀ ਸਾਹਿਬ ਬਰਕਰਾਰ ਹੈ। ਔਰ ਸਵਾਲ ਇੱਥੇ ਬਰਿੰਦਰ ਗੋਇਲ ਤੇ ਵੀ ਹੈ ਕਿ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਵਿੱਚੋਂ ਆਉਂਦੇ ਆ, ਸੰਗਰੂਰ ਜ਼ਿਲ੍ਹਾ ਮੁੱਖ ਮੰਤਰੀ ਦਾ ਆਪਣਾ ਜ਼ਿਲ੍ਹਾ, ਔਰ ਪੰਜ ਹਲਕੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਉਂਦੇ ਆ, ਧੂਰੀ, ਦਿੜਬਾ, ਸੁਨਾਮ, ਸੰਗਰੂਰ ਤੇ ਲਹਿਰਾ ਗਾਗਾ। ਹੁਣ ਇਹਨਾਂ ਪੰਜ ਹਲਕਿਆਂ ਦੇ ਵਿੱਚੋਂ ਚਾਰ ਹਲਕਿਆਂ ਨੂੰ ਜਿਹੜੇ ਉਹ ਮੰਤਰੀ ਮਿਲ ਗਏ ਆ, ਯਾਨੀ ਕਿ ਇੱਕੋ ਹੀ ਜ਼ਿਲ੍ਹੇ ਨੂੰ ਚਾਰ ਮੰਤਰੀ ਜਿਹੜੇ ਉਹ ਦੇ ਦਿੱਤੇ ਗਏ ਆ। ਸਿਰਫ ਸੰਗਰੂਰ ਨਰਿੰਦਰ ਕੌਰ ਭਰਾ ਜੀ ਬਚੀ ਹੈ, ਪਤਾ ਨਹੀਂ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਵੀ ਦੇ ਦਿੱਤਾ ਜਾਵੇ, ਕਿਉਂਕਿ ਦੋ ਬੀਬੀਆਂ ਕੈਬਨਿਟ ਦੇ ਵਿੱਚ ਸੀ, ਉਹਨਾਂ ਦੇ ਵਿੱਚੋਂ ਇੱਕ ਜਿਹੜੀ ਆ ਉਹ ਬਾਹਰ ਕਰ ਦਿੱਤੀ ਗਈ ਹੈ। ਤਾਂ ਸੰਗਰੂਰ ਨੂੰ ਚਾਰ ਮੰਤਰੀ ਦੇ ਦਿੱਤੇ ਆ, ਦੁਆਬੇ 'ਚੋਂ ਦੋ ਮੰਤਰੀ ਲਾਹ ਦਿੱਤੇ ਗਏ ਆ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਜਿਹੜਾ ਇਹ ਰੱਦੋ ਬਦਲ ਜਿਹੜਾ ਹੋਇਆ ਹੈਗਾ?
ਸੁਖਵਿੰਦਰ ਜੀ, ਇਸ ਰੱਦੋ ਬਦਲ ਸੰਬੰਧੀ ਉਸ ਦਿਨ ਦੀਆਂ ਚਰਚਾਵਾਂ ਸਨ ਜਿਸ ਦਿਨ ਅਰਵਿੰਦ ਕੇਜਰੀਵਾਲ ਹੁਣੀ ਬਾਹਰ ਆਉਂਦੇ ਆ। ਇਹ ਸਮਝਿਆ ਜਾ ਰਿਹਾ ਸੀ ਕਿ ਅਰਵਿੰਦ ਕੇਜਰੀਵਾਲ ਜਦੋਂ ਬਾਹਰ ਆਉਣਗੇ ਤਾਂ ਕੁਦਰਤੀ ਤੌਰ ਤੇ ਪੰਜਾਬ ਦੀ ਜਿਹੜੀ ਸਿਆਸਤ ਆ ਉਹਦੇ ਉੱਤੇ ਉਹਨਾਂ ਦਾ ਵੱਡਾ ਇੱਕ ਅਸੀਂ ਕਹਿ ਸਕਾਂਗੇ ਕਿ ਪ੍ਰਤੀਕਰਮ ਹੋਵੇਗਾ, ਕਿਉਂਕਿ ਬੀਤੇ ਸਮੇਂ 'ਚ ਜਿਸ ਤਰੀਕੇ ਦੀ ਪੰਜਾਬ ਸਰਕਾਰ ਦੀ ਕਾਰਜਸ਼ੈਲੀ ਰਹੀ ਆ ਔਰ ਜਿਸ ਤਰੀਕੇ ਦੀਆਂ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਬੈਕਫੁੱਟ ਤੇ ਗਈ ਜਾਂ ਚੋਣਾਂ ਲੋਕ ਸਭਾ ਦੀਆਂ, ਸੰਸਦੀ ਚੋਣਾਂ, ਬਹੁਤ ਕੁਝ ਇਸ ਤਰ੍ਹਾਂ ਦਾ ਹੋਇਆ ਜਿਹਦੇ ਸੰਬੰਧੀ ਹਾਈਕਮਾਨ ਜਿਹੜੀ ਸੀ ਉਹ ਨਜ਼ਰ ਰੱਖ ਰਹੀ ਸੀ ਔਰ ਅਰਵਿੰਦ ਕੇਜਰੀਵਾਲ ਦੀ ਹੀ ਉਡੀਕ ਸੀ। ਤਾਂ ਤੁਸੀਂ ਦੇਖ ਲਓ ਕਿ ਅਰਵਿੰਦ ਕੇਜਰੀਵਾਲ ਦੇ ਠੀਕ ਮੇਰਾ ਖਿਆਲ ਬਾਹਰ ਆਇਆ ਅਜੇ ਹਫ਼ਤਾ ਵੀ ਨਹੀਂ ਬੀਤਿਆ ਤੇ ਇਹ ਰੱਦੋ ਬਦਲ ਜਿਹੜੀ ਇਹ ਸ਼ੁਰੂ ਜਿਹੜੀ ਅੱਜ ਜਿਹੜੀ ਉਹ ਕਰ ਦਿੱਤੀ ਗਈ ਹੈ। ਬੜੀ ਸੋਹਣੀ ਤੁਸੀਂ ਗੱਲ ਕਹੀ ਹੈ ਕਿ ਰੱਦੋ ਬਦਲ ਸ਼ਾਇਦ ਅਗਲੇ ਦਿਨਾਂ ਦੇ ਵਿੱਚ ਹੋਰ ਵੀ ਹੋ ਸਕਦੀ ਹੈ। ਹੁਣ ਜਿਹੜੇ ਚਾਰ ਮੰਤਰੀ ਹਟਾਏ ਜਾ ਰਹੇ ਨੇ, ਪਹਿਲਾਂ ਤਾਂ ਬਲਕਾਰ ਸਿੰਘ ਦੀ ਗੱਲ ਕਰ ਲਓ। ਬਲਕਾਰ ਸਿੰਘ ਆਪਣੀ ਅਸ਼ਲੀਲ ਵੀਡੀਓ ਕਾਰਨ ਹਮੇਸ਼ਾ ਚਰਚਾਵਾਂ ਦਾ ਵਿਸ਼ਾ ਰਿਹਾ ਔਰ ਸਰਕਾਰ ਦੇ ਉੱਤੇ ਇੰਨਾ ਪ੍ਰੈਸ਼ਰ ਸੀ ਇਸ ਬੰਦੇ ਨੂੰ ਲੈ ਕੇ ਬਾਹਰ ਕੱਢੋ, ਪਰ ਬਾਹਰ ਉਸ ਨੂੰ ਕੱਢਿਆ ਨਹੀਂ ਗਿਆ ਤੇ ਈਵਨ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਇਸ ਨੂੰ ਫਿਰ ਜਲੰਧਰ ਦੇ ਵਿੱਚ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ ਉਦੋਂ ਇਹਨੂੰ ਲਾ ਕੇ ਨਹੀਂ ਰੱਖਿਆ ਗਿਆ, ਤਾਂ ਉਹਦਾ ਨੁਕਸਾਨ ਜਿਹੜਾ Aam Aadmi Party ਨੂੰ ਹੋਇਆ। ਪਰ ਪਤਾ ਨਹੀਂ ਕਿਹਦੇ ਆਸ਼ੀਰਵਾਦ ਨੂੰ ਉਹ ਟਿਕੇ ਰਹੇ। ਦੂਜੇ ਪਾਸੇ ਅਨਮੋਲ ਗਗਨ ਮਾਨ ਦੀ ਗੱਲ ਕਰ ਲਓ, ਅਨਮੋਲ ਗਗਨ ਮਾਨ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਕਥਿਤ ਤੌਰ ਤੇ ਕਰਪਸ਼ਨ ਦੇ ਜਿਹੜੇ ਵੱਡੇ ਇਲਜ਼ਾਮ ਜਿਹੜੇ ਆ ਉਹ ਲੱਗਦੇ ਰਹੇ ਆ। ਤਾਂ ਇਹ ਵੀ ਚੀਜ਼ ਜਿਹੜੀ ਆ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਪਤਾ ਸੀ, ਪਰ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਉਂ ਨਹੀਂ ਇਸ ਨੂੰ ਬਦਲਿਆ। ਤੀਸਰਾ ਨਾਮ ਜਿਹੜਾ ਚੇਤਨ ਸਿੰਘ ਜੌੜੇ ਮਾਜਰੇ ਦਾ, ਇਹ ਉਦੋਂ ਚਰਚਾਵਾਂ 'ਚ ਬੰਦਾ ਆਉਂਦਾ ਕਿ ਜਦੋਂ ਬਾਬਾ ਫਰੀਦ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਤੋਂ ਇਸ ਨੇ ਉਸ ਬੈੱਡ ਤੇ ਲਟਾਇਆ, ਬਹੁਤ ਕੁਝ ਉਸ ਸਮੇਂ ਦੇ ਵਿੱਚ ਇਦਾਂ ਦਾ ਹੋਇਆ। ਹਾਲਾਂਕਿ ਪਤਾ ਲੱਗਾ ਕਿ ਇਹਨਾਂ ਨੇ ਪਹਿਲਾਂ ਅਸਤੀਫਾ ਨਾ ਦੇਣ ਦੀ ਗੱਲ ਕੀਤੀ ਕਿਉਂਕਿ ਹਰਿਆਣੇ ਦੇ ਵਿੱਚ ਸੀ, ਪਰ ਅਸਤੀਫਾ ਜਿਹੜਾ ਇਹਨਾਂ ਕੋਲ ਲੈ ਲਿਆ ਗਿਆ। ਪਰੰਪਰਾਗਤ ਜਿੰਪੇ ਦੀ ਜਿਹੜੀ ਗੱਲ ਕਰ ਰਹੇ ਜੇ, ਜਿੰਪੇ ਵੱਲੋਂ ਇਹ ਹੈ ਕਿ ਇਹ ਲੋਕਾਂ ਦੇ ਇੰਨੇ ਨਜ਼ਦੀਕ ਨਹੀਂ ਸੀ ਹੈਗਾ, ਲੋਕਾਂ ਦੀਆਂ ਗੱਲਾਂ ਨਹੀਂ ਸੀ ਸੁਣਦਾ ਤੇ ਖਾਸ ਤੌਰ ਤੇ ਕੇਵਲ ਤੇ ਕੇਵਲ ਅਫਸਰਾਂ ਦੇ ਨਾਲ ਆਪਣੇ ਸੰਬੰਧ ਜਿਹੜੇ ਸੀ ਉਹ ਬਣਾ ਕੇ ਰੱਖਦਾ ਸੀ। ਬ੍ਰਹਮ ਮਹਿੰਦਰ ਜਿੰਪਾ ਦੇ ਸੰਦਰਭ ਦੇ ਵਿੱਚ ਇਹ ਗੱਲਾਂ ਜਿਹੜੀਆਂ ਉਹ ਸਾਹਮਣੇ ਆਈਆਂ, ਜਿਸ ਕਰਕੇ ਕਹਿੰਦੇ ਨੇ ਕਿ ਮੁੱਖ ਮੰਤਰੀ ਦਾ ਕੈਂਪ ਬੀਤੇ ਲੰਮੇ ਸਮੇਂ ਤੋਂ ਇਹਨਾਂ ਦੇ ਹਟਾਉਣ ਦੇ ਮੂਡ 'ਚ ਸੀ, ਪਰ ਕਿਉਂ ਨਹੀਂ ਹਟਾਇਆ ਗਿਆ ਜਾਂ ਕਿਸ ਤਰੀਕੇ ਦੀਆਂ ਸਥਿਤੀਆਂ ਬਣੀਆਂ ਉਹ ਤਾਂ ਪਰਦੇ ਦੇ ਪਿੱਛੇ ਦੀ ਕਹਾਣੀ ਹੈ। ਪਰ ਹੁਣ ਇਹਨਾਂ ਨੂੰ ਇੱਕ ਕਿਸਮ ਦਾ ਬਾਹਰ ਦਾ ਜਿਹੜਾ ਰਸਤਾ ਜਿਹੜਾ ਦਿਖਾ ਕੇ ਚਾਰ ਨਵੇਂ ਮੰਤਰੀ ਜਿਹੜੇ ਉਹ ਸ਼ਾਮਲ ਕੀਤੇ ਗਏ ਨੇ ਔਰ ਸਭ ਤੋਂ ਕੀਤੇ ਜਾਂਦੇ।
ਬੜੀ ਹੈਰਾਨੀ ਹੋਈ ਜਦੋਂ ਚੇਤਨ ਸਿੰਘ ਜੌੜ ਮਾਜਰਾ ਉਹਨਾਂ ਦੀਆਂ ਇਹ ਖਬਰਾਂ ਸਾਹਮਣੇ ਆਈਆਂ ਕਿ ਉਹ ਸ਼ਾਇਦ ਉਹਨਾਂ ਦਾ ਅਸਤੀਫਾ ਜੱਕਾਂ ਤੱਕਾਂ ਦੇ ਵਿੱਚ ਸੀਗਾ। ਤਾਂ ਸ਼ਾਇਦ ਉਹ ਇਹ ਵੀ ਪਤਾ ਲੱਗਿਆ ਕਿ ਇਹ ਵੀ ਗੱਲ ਕਹੀ ਸੀ ਕਿ ਭਾਈ ਮੈਂ ਹਰਿਆਣੇ ਤੋਂ ਪਰਤ ਕੇ ਇਸ ਬਾਰੇ ਫੈਸਲਾ ਲਵਾਂਗਾ। ਮਤਲਬ ਹਾਲਾਂਕਿ ਉਹ ਦਿੰਦੇ ਜਾਂ ਨਾ ਦਿੰਦੇ ਅਸਤੀਫਾ, ਕੋਈ ਇਹੋ ਜਿਹੀ ਗੱਲ ਨਹੀਂ ਸੀ, ਮੁੱਖ ਮੰਤਰੀ ਆਪਣੇ ਤੌਰ ਤੇ ਮਤਲਬ ਅਧਿਕਾਰ ਰੱਖਦੇ ਆ ਸਾਰਾ ਕੁਝ, ਪਰ ਹੈਰਾਨੀ ਹੋਈ ਕਿ ਇੱਕ ਵਾਰੀ ਜੱਕਾਂ ਤੱਕਾਂ 'ਚ ਇਹ ਅਸਤੀਫਾ ਪੈ ਗਿਆ, ਫਿਰ ਦੇਣਾ ਤਾਂ ਪੈਣਾ ਹੀ ਸੀਗਾ। ਤਾਂ ਅਣਖੀ ਸਾਹਿਬ, ਅਸਤੀਫਾ ਜਿਹੜਾ ਦੇ ਦਿੱਤਾ ਗਿਆ, ਔਰ ਦੋ ਡਿਪਟੀ ਸੀਐਮ ਦੀ ਜਿਹੜੀ ਇਹ ਗੱਲ ਚੱਲ ਰਹੀ ਹੈ, ਹਰਪਾਲ ਚੀਮਾ, aman arora ਨੂੰ, ਇੱਕ ਤਾਂ ਇਹ ਕਿ ਭਾਈ ਹੋ ਸਕਦਾ ਹੈ ਕਿ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਵਿੱਚੋਂ ਹੀ ਇਹ ਦੋਨੇ ਨੇ, ਉਹਨਾਂ ਨੂੰ ਪਾਵਰ ਇਸ ਕਰਕੇ ਦਿੱਤੀ ਜਾਣੀ ਹੈ ਕਿ ਮੁੱਖ ਮੰਤਰੀ ਨੂੰ ਥੋੜਾ ਜਿਹਾ ਜਿਸ ਤਰੀਕੇ ਦੇ ਹਾਲਾਤ ਦਿੱਲੀ ਹਾਈ ਕਮਾਨ ਔਰ ਮੁੱਖ ਮੰਤਰੀ ਦੇ ਵਿਚਕਾਰ ਜਿਹੜੇ ਬਣੇ ਹੋਏ ਆ, ਜਦੋਂ ਦੋ ਉਪ ਮੁੱਖ ਮੰਤਰੀ ਬਣ ਜਾਣਗੇ ਔਰ ਖਾਸ ਕਰਕੇ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ, ਔਰ ਉਹਨਾਂ ਨੂੰ ਜਦੋਂ ਇਸ ਤਰੀਕੇ ਦੀਆਂ ਪਾਵਰ ਪਾਵਰ ਹਾਲਾਂਕਿ ਹੁੰਦੇ ਤਾਂ ਉਹ ਮੰਤਰੀ ਹੋਈ ਹੈ, ਸੰਵਿਧਾਨਿਕ ਅਹੁਦਾ ਕੋਈ ਹੈ ਨਹੀਂ ਉਪ ਮੁੱਖ ਮੰਤਰੀ ਦਾ, ਸਿਰਫ ਔਰ ਸਿਰਫ ਪਾਵਰ ਸੈਂਟਰ ਦੇ ਵਿੱਚ ਆ ਜਾਂਦੇ ਆ ਬੰਦੇ ਕਿ ਜਦੋਂ ਅਫਸਰ ਨੂੰ ਫੋਨ ਕਰਦਾ ਬੰਦਾ ਜਦੋਂ ਪਤਾ ਲੱਗਦਾ ਕਿ ਡਿਪਟੀ ਸੀਐਮ ਦਾ ਫੋਨ ਆਇਆ, ਉਪ ਮੁੱਖ ਮੰਤਰੀ ਦਾ ਫੋਨ ਆਇਆ, ਥੋੜ੍ਹਾ ਜਿਹਾ ਪ੍ਰਭਾਵ ਪੈ ਜਾਂਦਾ, ਪਾਵਰ ਸੈਂਟਰ ਬਦਲ ਜਾਣਗੇ, ਥੋੜ੍ਹੀ ਮੁੱਖ ਮੰਤਰੀ ਦੀ ਪਾਵਰ ਜਿਹੜੀ ਆ ਘੱਟ ਜੂਗੀ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ ਜੇ ਲਾਏ ਜਾਂਦੇ ਆ ਤਾਂ? ਕਿਉਂਕਿ ਦੇਖੋ ਵਾਅਦਾ ਤਾਂ ਹੋਇਆ ਹੀ ਹੈਗਾ, ਵਾਅਦਾ ਹੋਇਆ ਹੀ ਹੈ, ਢਾਈ ਸਾਲ ਬੀਤ ਚੁੱਕੇ ਆ। ਜੇ ਢਾਈ ਸਾਲ ਬੀਤਣ ਤੋਂ ਬਾਅਦ ਵੀ ਦਲਿਤ ਉਪ ਮੁੱਖ ਮੰਤਰੀ ਪੰਜਾਬ ਦੇ ਵਿੱਚ ਨਹੀਂ ਲਾਇਆ ਜਾਂਦਾ ਤਾਂ ਫਿਰ ਬਹੁਤ ਵੱਡੇ ਪੱਧਰ ਤੇ ਨਾਰਾਜ਼ ਹੋ ਸਕਦਾ ਹੈ। ਜੇ ਐਂਡ ਤੇ ਲਾਉਣਗੇ ਤਾਂ ਅਗਲੇ ਨੇ ਕਹੋ ਜੀ ਪਹਿਲਾਂ ਕਿਉਂ ਨਹੀਂ ਲਾਇਆ, ਖਾਨਾ ਪੂਰਤੀ ਕਰ ਰਹੇ ਹੋ। ਤੇ ਜੇ ਦਲਿਤ ਡਿਪਟੀ ਸੀਐਮ ਲਾਉਂਦੇ ਆ ਤਾਂ ਫਿਰ ਉਧਰ ਜਿਹੜਾ ਹਿੰਦੂ ਭਾਈਚਾਰਾ ਉਹ ਵੀ ਕਹੂਗਾ ਕਿ ਸਾਡਾ ਵੀ ਲਾਓ। ਤਾਂ ਸ਼ਾਇਦ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦਿਆਂ ਰਾਤ ਇਹ ਪੂਰੀ ਚਰਚਾ ਚੱਲ ਪਈ ਸੀ ਕਿ ਦੋ ਮੁੱਖ ਮੰਤਰੀ ਲੱਗ ਸਕਦੇ।
ਸੁਖਵਿੰਦਰ ਜੀ, ਦੋ ਡਿਪਟੀ ਮੁੱਖ ਮੰਤਰੀਆਂ ਦੇ ਸੰਬੰਧੀ ਅਸੀਂ ਤਾਂ ਬੀਤੇ ਦਿਨਾਂ ਤੋਂ ਕਾਫੀ ਦਿਨਾਂ ਤੋਂ ਆਪਣੀਆਂ ਖਬਰਾਂ 'ਚ ਚਰਚਾਵਾਂ ਕਰ ਰਹੇ ਹਾਂ ਕਿ ਹਾਈਕਮਾਨ ਜਿਹੜੀ ਹੈ ਦੋ ਡਿਪਟੀ ਉਪ ਮੁੱਖ ਮੰਤਰੀ ਲਾਉਣਾ ਚਾਹੁੰਦੀ ਆ, ਜਿਸ ਦਾ ਮੂਲ ਮੰਤਵ Bhagwant Maan ਨੂੰ ਤਗੜਾ ਝਟਕਾ ਦੇਣ ਦੇ ਨਾਲ ਨਾਲ ਹੀ ਉਹਨਾਂ ਦੀਆਂ ਸ਼ਕਤੀਆਂ ਨੂੰ ਸੀਮਤ ਕਰਨਾ ਹੈਗਾ। ਹੁਣ ਜਿਸ ਤਰੀਕੇ ਨਾਲ aman arora ਤੇ ਹਰਪਾਲ ਸਿੰਘ ਚੀਮੇ ਦਾ ਨਾਂ ਆ ਰਿਹਾ, aman arora ਹਿੰਦੂ ਭਾਈਚਾਰੇ ਦੀ ਪ੍ਰਤੀਨਿਧਤਾ ਕਰਦਾ ਤੇ ਦੂਜੇ ਪਾਸੇ ਹਰਪਾਲ ਸਿੰਘ ਚੀਮੇ ਹੁਣੀ ਦਲਿਤ ਵਰਗ ਦੀ, ਤਾਂ ਜੇਕਰ ਇਸ ਤਰੀਕੇ ਨਾਲ ਸਮਾਨਾਂਤਰ ਬੈਲੈਂਸ ਕਰਨਾ ਤਾਂ ਬੈਲੈਂਸ ਕਰਨ ਵਾਸਤੇ ਹੀ ਜਿਹੜੀ Aam Aadmi Party ਦੀ ਹਾਈਕਮਾਨ ਇਹ ਸੋਚਦੀ ਹੈ ਕਿ ਹਾਂ ਵੀ ਦੋ ਅਜਿਹੇ ਵਿਅਕਤੀ ਲਾ ਦਿੱਤੇ ਜਾਣ ਜਿਹਦੇ ਨਾਲ ਹਰ ਤਬਕੇ ਨੂੰ ਜਿਹੜਾ ਖੁਸ਼ ਕੀਤਾ ਜਾ ਸਕੇ। ਬਿਲਕੁਲ ਪੰਜਾਬ ਦੇ ਵਿੱਚ ਹਮੇਸ਼ਾ ਜਦੋਂ ਗੱਲ ਚੱਲਦੀ ਹੈ, ਕਿਸਾਨੀ ਦੀ ਗੱਲ ਚੱਲਦੀ ਹੈ ਜਾਂ ਵੱਖ ਵੱਖ ਵਰਗਾਂ ਦੀ ਗੱਲ ਚੱਲਦੀ ਹੈ, ਜਦੋਂ ਕਿ ਇਹਦੇ ਨਾਲ ਹਿੰਦੂ ਭਾਈਚਾਰੇ ਦੇ ਵੀ ਕਈ ਇਸ਼ੂ ਹੈਗੇ ਆ ਜਿਹੜੇ ਬੀਤੇ ਸਮੇਂ ਤੋਂ ਹੱਲ ਜਿਹੜੇ ਉਹ ਨਹੀਂ ਹੁੰਦੇ, ਤਾਂ ਜਿਸ ਤਰੀਕੇ ਨਾਲ ਚੰਨੀ ਸਰਕਾਰ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਤੇ ਉਮਰ ਖਾਨ ਸੋਨੀ ਲਾ ਕੇ ਇੱਕ ਦਲਿਤ ਵੀ ਲਾਤਾ ਸੀ, ਜੱਟ ਵੀ ਲਾਤਾ ਸੀ ਤੇ ਹਿੰਦੂ ਵੀ ਲਾਤਾ ਸੀ, ਉਸੇ ਤਰੀਕੇ ਦੀ ਗੇਮ ਜਿਹੜੀ ਆ Aam Aadmi Party ਦੀ ਹਾਈਕਮਾਨ ਇਸ ਵੇਲੇ ਖੇਡਣ ਦੇ ਰੂਹ ਦੇ ਵਿੱਚ ਹੈਗੀ ਆ। ਹੁਣ ਪਾਵਰ ਸਿੱਧੂ ਸਾਹਿਬ ਜੋ ਉਹਨਾਂ ਕੋਲ ਹੁੰਦੀ ਹੈ ਜਾਂ ਨਹੀਂ ਹੁੰਦੀ, ਪਰ ਤੁਹਾਡੇ ਕਹਿਣ ਅਨੁਸਾਰ ਕਿ ਆਪਣੇ ਆਪ ਦੇ ਵਿੱਚ ਵੈਸੇ ਹੀ ਬੜਾ ਵੱਡਾ ਰੁਤਬਾ ਜਿਹੜਾ ਮਿਲ ਜਾਂਦਾ ਕਿ ਜਦੋਂ ਉਹਨਾਂ ਦਾ ਪੀਏ ਕਹੂਗਾ ਕਿ ਡਿਪਟੀ ਸੀਐਮ ਸਾਹਿਬ ਗੱਲ ਜਿਹੜੇ ਉਹ ਕਰਨਗੇ। ਸੁਖਬੀਰ ਸਿੰਘ ਬਾਦਲ ਹੁਣੀ ਜਦੋਂ ਡਿਪਟੀ ਸੀਐਮ ਸੀ ਤੇ ਮੁੱਖ ਮੰਤਰੀ ਦੀਆਂ ਪਾਵਰਾਂ ਵਰਤਦੇ ਰਹੇ, ਉਦੋਂ ਉਹਨਾਂ ਦੀ ਸਥਿਤੀ ਉਹ ਇਹਦੇ ਉਲਟ ਸੀ, ਕਿਉਂਕਿ ਉਦੋਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਪਿਤਾ ਸੀ। ਤਾਂ ਹੁਣ ਜੇਕਰ ਡਿਪਟੀ ਮੁੱਖ ਮੰਤਰੀ ਲਾਏ ਜਾਂਦੇ ਆ ਦੋ, ਤਾਂ ਸਿੱਧੂ ਸਾਹਿਬ ਹਾਈਕਮਾਨ ਦਾ ਮੁੱਦਾ ਕੇਵਲ ਤੇ ਕੇਵਲ ਹਿੰਦੂ ਭਾਈਚਾਰੇ ਨੂੰ ਜਾਂ ਦਲਿਤ ਭਾਈਚਾਰੇ ਨੂੰ ਖੁਸ਼ ਕਰਨਾ ਨਹੀਂ ਆ, ਬਲਕਿ Bhagwant Maan ਦੀਆਂ ਸ਼ਕਤੀਆਂ ਨੂੰ, Bhagwant Maan ਦੇ ਪਰਾਂ ਨੂੰ ਕੱਟਣਾ ਵੀ ਜ਼ਰੂਰੀ ਹੈ, ਕਿਉਂਕਿ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ Bhagwant Maan ਉਹਨਾਂ ਦੀ ਕਾਰਜਸ਼ੈਲੀ ਰਹੀ ਆ ਔਰ ਜਿਸ ਤਰੀਕੇ ਨਾਲ ਵਿਧਾਇਕਾਂ ਤੋਂ ਜਾਂ ਮੰਤਰੀਆਂ ਦੀ ਉਹਨਾਂ ਦੀ ਦੂਰੀ ਰਹੀ, ਔਰ ਇਹ ਸ਼ਿਕਾਇਤਾਂ ਹਮੇਸ਼ਾ ਚੱਲਦੀਆਂ ਰਹੀਆਂ ਕਿ ਉਹ ਮਿਲਦੇ ਨਹੀਂ, ਔਰ ਜਦੋਂ ਅਰਵਿੰਦ ਕੇਜਰੀਵਾਲ ਹੁਣੀ ਬਾਹਰ ਹੁੰਦੇ ਆ ਤਾਂ ਉਸ ਤੋਂ ਬਾਅਦ ਪੰਜਾਬ ਦੇ ਮੰਤਰੀ ਤੇ ਵਿਧਾਇਕ ਉਹਨਾਂ ਨੂੰ ਜਾ ਕੇ ਮਿਲੇ, ਤਾਂ ਉਦੋਂ ਹੀ ਇਹ ਚਰਚਾਵਾਂ ਚੱਲ ਪਈਆਂ ਸਨ ਕਿ ਜਿਹੜੀ ਹਾਈਕਮਾਨ ਆ ਪਾਵਰ ਸੈਂਟਰ ਜਿਹੜੇ ਦੋ ਬਣਾਉਣ ਦੇ ਮੂਡ 'ਚ ਹੈਗੀ ਆ, ਜਿਹਦੇ ਨਾਲ ਪੰਜਾਬ ਦੇ ਲੋਕਾਂ 'ਚ ਵੀ ਇਹ ਸੁਨੇਹਾ ਦਿੱਤਾ ਜਾ ਸਕੇ ਕਿ ਹਰ ਵਰਗ ਦੀ ਪ੍ਰਤੀਨਿਧਤਾ ਹੋ ਰਹੀ ਹੈ ਤੇ ਦੂਜੇ ਪਾਸੇ Bhagwant Maan ਹੋਣਾਂ ਨੂੰ ਉਸ ਸਥਿਤੀ ਦੇ ਵਿੱਚ ਲਿਆਂਦਾ ਜਾ ਸਕੇ ਕਿ ਉਹ ਅਖੀਰ ਤੱਕ ਸੁਪਰੀਮੋ ਨਹੀਂ ਆ, ਸੁਪਰੀਮੋ ਜਿਹੜੀ ਕੇਵਲ ਤੇ ਕੇਵਲ ਹਾਈਕਮਾਨ ਆ। ਤੇ ਸ਼ਾਇਦ ਉਸੇ ਸੰਦਰਭ ਦੇ ਵਿੱਚ ਹੀ ਇਹ ਚਰਚਾਵਾਂ ਜਿਹੜੀਆਂ ਰਾਤ ਦੀਆਂ ਚੱਲੀਆਂ ਨੇ ਕਿ ਹਾਂ ਵੀ ਇਹ ਅੱਜ ਦੋ ਡਿਪਟੀ ਮੁੱਖ ਮੰਤਰੀ ਬਣਾਏ ਜਾ ਸਕਦੇ, ਕਿਉਂਕਿ ਉਹਨਾਂ ਨੂੰ ਕੋਈ ਸਹੁੰ ਚੁਕਾਉਣ ਦੀ ਕੋਈ ਜ਼ਰੂਰਤ ਵੀ ਨਹੀਂ ਹੁੰਦੀ, ਕੇਵਲ ਤੇ ਕੇਵਲ ਇੱਕ ਆਰਡਰ ਜਿਹੜਾ ਆ ਉਹ ਹੀ ਜਾਰੀ ਕੀਤਾ ਜਾ ਸਕਦਾ ਆ। ਬਾਕੀ ਇਹ ਸਸਪੈਂਸ ਤਾਂ ਸਿੱਧੂ ਸਾਹਿਬ ਓਨਾ ਚਿਰ ਤੱਕ ਬਣਿਆ ਰਹੇਗਾ ਜਿੰਨੇ ਚਿਰ ਸ਼ਾਮੀ ਜਿਹੜੇ ਪੰਜ, ਮਾਫ ਕਰਨਾ, ਚਾਰ ਵਿਧਾਇਕ ਜਿੰਨਾ ਚਿਰ ਕੈਬਨਿਟ ਮੰਤਰੀ ਵਿੱਚੋਂ ਸਹੁੰ ਜਿਹੜੀ ਉਹ ਨਹੀਂ ਚੁੱਕਦੇ। ਮੈਂ ਆਪਣੀ ਗੱਲ ਜਿਹੜੀ ਮਹਿੰਦਰ ਭਗਤ ਦੀ ਛੱਡੀ ਸੀ, ਮਹਿੰਦਰ ਭਗਤ ਜਦੋਂ ਚੋਣ ਲੜ ਰਹੇ ਸਨ ਤਾਂ ਉਦੋਂ ਮੁੱਖ ਮੰਤਰੀ ਸਾਹਿਬ ਨੇ ਇਹ ਵਾਅਦਾ ਕੀਤਾ ਸੀ ਜਲੰਧਰ ਦੇ ਲੋਕਾਂ ਨਾਲ ਕਿ ਤੁਸੀਂ ਇਹਨਾਂ ਨੂੰ ਜਿਤਾਓ, ਅੱਗੇ ਜਿਹੜੀ ਮੈਂ ਜ਼ਿੰਮੇਵਾਰੀ ਜਿਹੜੀ ਵੱਡੀ ਦੇਣੀ ਮੈਂ ਪਹੁੰਚਾਉਣਾ ਕਿੱਥੇ ਪਹੁੰਚਾਉਣਾ। ਸੋ ਮਹਿੰਦਰ ਭਗਤ ਦਾ ਨਾਂ ਜਿਹੜਾ ਉਸ ਖਾਤੇ ਦੇ ਵਿੱਚ ਆ ਰਿਹਾ। ਹੁਣ ਸਿੱਧੂ ਸਾਹਿਬ, ਸਭ ਤੋਂ ਵੱਡੀ ਮਹੱਤਵਪੂਰਨ ਗੱਲ ਇਹ ਆ ਕਿ ਇਹ ਜਿਹੜੇ ਚਾਰ ਮੰਤਰੀ ਹਟਾਏ ਗਏ ਤੇ ਜਿਹੜੇ ਚਾਰ ਨਵੇਂ ਲਾਏ ਗਏ, ਕੀ ਇਹ ਹਾਈਕਮਾਨ ਦੀ ਇੱਛਾ ਜਾਂ ਹਾਈਕਮਾਨ ਦੀ ਚੁਆਇਸ ਨੇ ਜਾਂ Bhagwant Maan ਹੋਣਾ ਦੀ ਚੱਲੀ ਆ?
ਨਹੀਂ ਨਹੀਂ, ਇਹ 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 ਨਾ ਸ਼ਾਮ ਨੂੰ ਜਦੋਂ ਅਣਖੀ ਸਾਹਿਬ ਇਹ ਜਦੋਂ ਚੀਜ਼ਾਂ ਆਉਣਗੀਆਂ ਸਾਹਮਣੇ, ਕਿਹੜੇ ਕਿਹੜੇ ਮੰਤਰੀ ਬਣ ਰਹੇ, ਉਸ ਤੋਂ ਬਾਅਦ ਚੋਂ ਅੰਦਾਜ਼ੇ ਜਿਹੜੇ ਲੱਗ ਜਾਣਗੇ, ਕਿਉਂਕਿ ਜਿੰਨਾ ਟਾਈਮ ਹਾਲੇ ਤੱਕ ਫਾਈਨਲ ਲਿਸਟ ਨਹੀਂ ਆ ਜਾਂਦੀ ਓਨਾ ਚਿਰ ਅੰਦਾਜ਼ੇ ਇਹ ਲਾਉਣਾ ਮਤਲਬ ਮੇਰਾ ਠੀਕ ਨਹੀਂ।
ਇਹ ਵੀ ਗੱਲ
ਬਾਅਦ ਚ ਦੱਸਾਂਗੇ, ਪਤਾ ਕਰਾਂਗੇ ਸ਼ਾਮ ਨੂੰ ਕਿ ਕਿਹਦੀ ਚੱਲੀ ਹੈ ਕੈਬਨਿਟ ਦੇ ਮੰਤਰੀ ਹਟਾਉਣ ਦੇ ਵਿੱਚ ਤੇ ਲਾਉਣ ਦੇ ਵਿੱਚ। ਪਰ ਸਭ ਤੋਂ ਵੱਡੀ ਅਹਿਮ ਗੱਲ ਇਹ ਹੈ ਵੀ ਜੇ ਬਲਕਾਰ ਸਿੰਘ ਨੂੰ ਇਸ ਕਰਕੇ ਹਟਾਇਆ ਗਿਆ ਕਿ ਉਹਦੀ ਜਿਹੜੀ ਵੀਡੀਓ ਆਈ ਹੈ, ਤਾਂ ਕੀ ਫਿਰ ਜੇ ਵੀਡੀਓ ਆਈ ਹੈ ਤਾਂ ਕੀ ਫਿਰ ਉਹਦੀ ਮੰਤਰੀ ਅਹੁਦੇ ਤੋਂ ਛੁੱਟੀ ਕਰਕੇ ਬਸ ਹੋ ਜਾਣੀ ਚਾਹੀਦੀ ਹੈ? ਕਿ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਨਗੇ? ਕਿ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ? ਔਰ ਨਾਲ ਹੀ ਨਾਲ ਜੇ ਅਸ਼ਲੀਲ ਵੀਡੀਓ ਕਰਕੇ ਮੰਤਰੀ ਬਲਕਾਰ ਸਿੰਘ ਹਟਾਇਆ ਜਾ ਸਕਦਾ, ਤਾਂ ਫਿਰ ਇੱਕ ਦੀ ਅਸ਼ਲੀਲ ਵੀਡੀਓ ਇਸ ਤੋਂ ਪਹਿਲਾਂ ਕਟਾਰੂ ਚੱਕ ਹੋਣਾਂ ਦੀ ਆਈ ਸੀਗੀ, ਉਹਨਾਂ ਨੂੰ ਫਿਰ ਕਿਉਂ ਨਹੀਂ ਹਟਾਇਆ ਗਿਆ ਜੀ? ਇਹ ਤਾਂ ਫਿਰ ਸਾਫ਼ ਹੈ ਕਿ ਵੀਡੀਓ ਤਾਂ ਦੋ ਦੀਆਂ ਆਈਆਂ ਸੀ, ਇੱਕ ਨੂੰ ਦਿੱਲੀ ਵਾਲਿਆਂ ਨੇ ਬਣਾਇਆ ਹੋਣਾ, ਫਿਰ ਬਲਕਾਰ ਸਿੰਘ ਹੋਰਾਂ ਨੂੰ ਦਿੱਲੀ ਵਾਲਿਆਂ ਨੇ ਬਣਾਇਆ, ਉਹਨਾਂ ਨੂੰ ਹਟਾਤਾ, ਤੇ ਫਿਰ ਮੁੱਖ ਮੰਤਰੀ ਆਪਾਂ ਪਹਿਲਾਂ ਤੋਂ ਹੀ ਦੇਖ ਰਹੇ ਹਾਂ ਕਿ ਕਟਾਰੂ ਚੱਕ ਦੀ ਮਦਦ ਕਰਦੇ ਆਉਂਦੇ ਆ। ਫਿਰ ਜੇ ਅਸ਼ਲੀਲ ਵੀਡੀਓ ਦਾ ਹੀ ਮਸਲਾ ਬਲਕਾਰ ਵਾਲਾ, ਤਾਂ ਫਿਰ ਕਟਾਰੂ ਚੱਕ ਕਿਉਂ ਨਹੀਂ ਹਟਾਇਆ ਗਿਆ?
ਬਿਲਕੁਲ ਸੁਖਵਿੰਦਰ ਜੀ, ਇਹ ਸਵਾਲ ਤਾਂ ਪੈਦਾ ਹੋਣਗੇ ਹੀ ਹੋਣਗੇ। ਆਹ ਤਾਂ ਵਧੀਆ ਗੱਲ ਤੁਸੀਂ ਗੱਲ ਕਰ ਦਿੱਤੀ ਹੈ ਕਿ ਜੇਕਰ ਅਸ਼ਲੀਲ ਵੀਡੀਓ ਦੇ ਮੁੱਦੇ ਕਰਕੇ ਬਲਕਾਰ ਸਿੰਘ ਹਟਾਇਆ ਜਾ ਤਾਂ ਫਿਰ ਲਾਲਚੰਦ ਕਟਾਰੂ ਚੱਕ ਕਿਉਂ ਨਹੀਂ? ਪਰ ਸਿੱਧੂ ਸਾਹਿਬ, ਗੱਲ ਅਸਲ 'ਚ ਇਹ ਹੈਗੀ, ਉਸ ਤੋਂ ਵੀ ਪਹਿਲਾਂ ਤੁਸੀਂ ਨਾਲ ਹੀ ਇੱਕ ਗੱਲ ਜੋੜੀ ਹੈ ਕਿ ਇਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਹੋਊਗੀ। ਕਾਨੂੰਨੀ ਕਾਰਵਾਈ ਤਾਂ ਸਿੱਧੂ ਸਾਹਿਬ ਵਿਧਾਇਕ ਵਿਜੇ ਸਿੰਗਲਾ ਜਿਹੜਾ ਮੰਤਰੀ ਸੀ ਉਹਦੇ ਖਿਲਾਫ ਹੀ ਕੱਖ ਨਹੀਂ ਸੀ ਕੀਤੀ ਜਦੋਂ, ਹਾਲਾਂਕਿ ਉਹਨੂੰ ਮੰਤਰੀਸ਼ਿਪ ਤੋਂ ਹਟਾ ਦਿੱਤਾ ਗਿਆ ਸੀ ਜਦੋਂ ਮੁੱਖ ਮੰਤਰੀ ਸਾਹਿਬ ਨੇ ਇੰਨੀ ਗੱਲ ਕਹੀ ਸੀ। ਕਹਿਣ ਦਾ ਅਰਥ ਹੈ ਕਿ ਇਹ ਤਾਂ ਹੁਣ ਤੁਸੀਂ ਆਪ ਹੀ ਕਲੀਅਰ ਕਰ ਦਿੱਤਾ ਕਿ ਇਹ ਸਾਰੇ ਮਸਲੇ ਤਾਂ ਸ਼ਾਮ ਨੂੰ ਕਲੀਅਰ ਹੋਣਗੇ ਕਿ ਹਾਂ ਵੀ ਕਿਹੜੇ ਬੰਦੇ ਨੂੰ ਕਿਸ ਕਰਕੇ ਜਿਹੜਾ ਹਟਾਇਆ ਗਿਆ। ਬਲਕਾਰ ਸਿੰਘ ਸੰਬੰਧੀ ਚਰਚਾਵਾਂ ਸਿੱਧੂ ਸਾਹਿਬ ਤਾਂ ਜ਼ੋਰਾਂ ਤੇ ਨੇ ਅਸ਼ਲੀਲ ਵੀਡੀਓ, ਕਿਉਂਕਿ ਜਦੋਂ ਦੇ ਉਹ ਉਹਨਾਂ ਨੇ ਮੁੱਖ ਮਾਫ ਕਰਦਾ ਜਦੋਂ ਦਾ ਉਹਨਾਂ ਨੇ ਕੈਬਨਿਟ ਮੰਤਰੀ ਦਾ ਪਦ ਸੰਭਾਲਿਆ ਉਦੋਂ ਤੋਂ ਹੀ ਉਹ ਚਰਚਾਵਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਆ ਗਏ ਸੀ। ਤੇ ਬਲਕਾਰ ਸਿੰਘ ਦੇ ਸੰਬੰਧ ਦੇ ਵਿੱਚ ਨਾ ਤਾਂ ਕੋਈ ਐਸ I T ਦਾ ਗਠਨ ਹੋਇਆ ਸੀ, ਨਾ ਹੀ ਕੋਈ ਇਹੋ ਜਿਹਾ ਕੰਮ ਹੋਇਆ ਕਿ ਹਾਂ ਸਾਰੇ ਇਸ ਮਸਲੇ ਦੀ ਕੋਈ ਜਾਂਚ ਕਰੂਗਾ। ਮਸਲਾ ਜਿਹੜਾ ਹੈ ਕੇਵਲ ਤੇ ਕੇਵਲ, ਜੇ ਮੈਂ ਗਲਤ ਨਾ ਹੋਵਾਂ ਤਾਂ ਬਨਵਾਰੀ ਲਾਲ ਪੁਰੋਹਿਤ ਤੱਕ ਗਿਆ, ਉਹਨਾਂ ਨੇ ਵੀ ਕੋਈ ਜਾਂਚ ਚੂਚ ਵਾਲੀ ਗੱਲ ਨਹੀਂ ਕਰਾਈ, ਜਦੋਂ ਕਿ ਦੂਜੇ ਪਾਸੇ ਲਾਲਚੰਦ ਕਟਾਰੂ ਚੱਕ ਦੀ ਜਾਂਚ ਕਰਾ ਕੇ ਐਸ I T ਤੋਂ ਉਸ ਨੂੰ ਕਲੀਨ ਚਿੱਟ ਜਿਹੜੀ ਦਵਾ ਦਿੱਤੀ ਗਈ ਸੀ। ਸ਼ਾਇਦ ਇਹ ਕਾਰਨ ਆ ਕਿ ਲਾਲਚੰਦ ਕਟਾਰੂ ਚੱਕ ਨੂੰ ਇਸ ਤਰੀਕੇ ਨਾਲ ਬਚਾ ਲਿਆ ਗਿਆ ਤਾਂ ਬਲਕਾਰ ਸਿੰਘ ਨੂੰ ਵਜ਼ਾਰਤ ਵਿੱਚੋਂ ਬਾਹਰ ਕੱਢ ਜਿਹੜਾ ਕੱਢ ਦਿੱਤਾ ਗਿਆ। ਇਹ ਮੈਨੂੰ ਲੱਗਦਾ ਕਿ Aam Aadmi Party ਇਹ ਤਰਕ ਜਿਹੜਾ ਦੇ ਸਕਦੀ ਹੈ ਬਲਕਾਰ ਸਿੰਘ ਔਰ ਲਾਲਚੰਦ ਕਟਾਰੂ ਚੱਕ ਦੇ ਮੁੱਦੇ ਤੇ ਉੱਤੇ। ਪਰ ਜਿਹੜੀਆਂ ਸਥਿਤੀਆਂ ਨੇ, ਚਾਹੇ ਉਹ ਵਿਜੇ ਸਿੰਗਲਾ ਚਾਹੇ ਫੌਜਾ ਸਿੰਘ ਸਰਾਰੀ ਦਾ ਮੁੱਦਾ ਹੋਵੇ, ਕਿੰਨੇ ਬੰਦੇ ਨੇ ਜਿਸ ਤਰੀਕੇ ਨਾਲ ਆਹ ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਪੇਜ ਤੇ ਕਲੀਅਰ ਉਹਨਾਂ ਨੇ ਪਾਈ ਆ ਕਿ ਕਿੰਨੇ ਬੰਦੇ ਨੇ ਕਿ ਜਿਨ੍ਹਾਂ ਦੇ ਸੰਬੰਧੀ ਕੇਵਲ ਤੇ ਕੇਵਲ ਅਸਤੀਫਾ ਲੈ ਕੇ ਉਹਨਾਂ ਨੂੰ ਇੱਕ ਪਾਸੇ ਸਾਈਡਲਾਈਨ ਕਰ ਦਿੱਤਾ ਜਾਂਦਾ ਰਿਹਾ। ਜੇਕਰ Aam Aadmi Party ਕਰਪਸ਼ਨ ਦੇ ਸੰਬੰਧ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਂਦੀ ਰਹੀ ਹੈ, ਤਾਂ ਚਾਹੇ ਉਹ ਕਰਪਸ਼ਨ ਦਾ ਕੇਸ ਹੋਵੇ, ਚਾਹੇ ਅਸ਼ਲੀਲ ਵੀਡੀਓ ਦਾ ਕੇਸ ਹੋਵੇ ਜਾਂ ਕੁਝ ਹੋਰ ਹੋਵੇ, ਕੇਵਲ ਤੇ ਕੇਵਲ ਫਿਰ ਉਹਨਾਂ ਨੂੰ ਮੰਤਰੀਸ਼ਿਪ ਤੋਂ ਹਟਾ ਕੇ ਕੇਵਲ ਨਹੀਂ ਕੰਮ ਸਰਦਾ, ਫਿਰ ਉਹਨਾਂ ਦੇ ਖਿਲਾਫ ਜਾਂਚ ਜ਼ਰੂਰ ਹੋਣੀ ਚਾਹੀਦੀ ਆ, ਪਰਚਾ ਜਿਹੜਾ ਜ਼ਰੂਰ ਦਰਜ ਹੋਣਾ ਚਾਹੀਦਾ। ਪਰ ਸਿੱਧੂ ਸਾਹਿਬ, ਮੇਰਾ ਨਹੀਂ ਖਿਆਲ ਕਿ ਇਹੋ ਜਿਹਾ ਕੁਝ ਕਰਨ, ਕੇਵਲ ਤੇ ਕੇਵਲ ਇੱਥੋਂ ਤੱਕ ਹੀ Aam Aadmi Party ਨੇ ਸਾਰਨਾ ਜਾਂ ਇਹੋ ਤਰੀਕੇ ਨਾਲ ਗੱਲ ਕਰਨਾ। ਪਰ ਸਿੱਧੂ ਸਾਹਿਬ, ਸਭ ਤੋਂ ਖਾਸ ਮਹੱਤਵਪੂਰਨ ਗੱਲ ਇਹ ਆ ਕਿ ਸ਼ਾਮ ਨੂੰ ਜਦੋਂ ਇਹ ਸਹੁੰ ਚੁੱਕ ਸਮਾਗਮ ਹੋਏਗਾ, ਜਿਸ ਨੂੰ Aam Aadmi Party ਬਿਲਕੁਲ ਸਾਦੇ ਰੂਪ 'ਚ ਕਰਨਾ ਚਾਹੁੰਦੀ ਹੈ, ਕੀ ਇਹਦੇ ਵਿੱਚ Aam Aadmi Party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸ਼ਾਮਲ ਹੁੰਦੇ ਆ, ਕੀ ਸੰਜੇ ਸਿੰਘ ਹੋਣੀ ਸ਼ਾਮਲ ਹੁੰਦੇ ਆ, ਕੀ ਰਾਘਵ ਚੱਢਾ ਹੋਣੀ ਆਉਂਦੇ ਆ ਜਾਂ ਸੰਦੀਪ ਪਾਠਕ ਹੋਣੀ ਆਉਂਦੇ ਆ? ਹੁਣ ਇਹ ਵੇਖਣ ਵਾਲੀ ਗੱਲ ਆ, ਕਿਉਂਕਿ ਦਿੱਲੀ ਦੇ ਵਿੱਚ ਜਦੋਂ ਆਤਿਸ਼ੀ ਹੁਣਾਂ ਦਾ ਸਹੁੰ ਚੁੱਕ ਸਮਾਗਮ ਸੀ, ਪੰਜਾਬ ਦੀ ਲੀਡਰਸ਼ਿਪ ਪੂਰਨ ਤੌਰ ਤੇ ਉੱਥੋਂ ਗੈਰ ਹਾਜ਼ਰ ਸੀ, ਪੰਜਾਬ ਦੇ ਮੁੱਖ ਮੰਤਰੀ ਪੂਰਨ ਤੌਰ ਤੇ ਗੈਰ ਹਾਜ਼ਰ ਸਨ। ਤਾਂ ਉਦੋਂ ਇਹ ਸਮਝਣ ਲੱਗ ਪਏ, ਮਤਲਬ ਲੋਕਾਂ ਦੀਆਂ ਜਿਹੜੀਆਂ ਚਰਚਾਵਾਂ ਸਨ ਕਿ ਹਾਂ ਵੀ Bhagwant Maan ਦੀ ਗੈਰ ਹਾਜ਼ਰੀ ਕਿਉਂ, ਕਿਉਂਕਿ ਬੀਤੇ ਸਮੇਂ ਦੇ ਵਿੱਚ Bhagwant Maan ਔਰ ਅਰਵਿੰਦ ਕੇਜਰੀਵਾਲ ਹਮੇਸ਼ਾ ਇਕੱਠੇ ਦਿਖਾਈ ਦਿੰਦੇ ਰਹੇ ਨੇ। ਉਹ ਪਹਿਲਾ ਸੀਨ ਸੀ ਕਿ ਜਦੋਂ Bhagwant Maan ਹੁਣਾਂ ਦੀ ਉੱਥੇ ਗੈਰ ਹਾਜ਼ਰੀ ਰਹੀ। ਤਾਂ ਹੁਣ ਇਹ ਵੇਖਣਾ ਕਿ ਜਿਹੜਾ ਅੱਜ ਦਾ ਪੰਜਾਬ ਦੇ ਵਿੱਚ ਇਹ ਸਮਾਗਮ ਜਿਹੜਾ ਹੋ ਰਿਹਾ, ਸਹੁੰ ਚੁੱਕ ਸਮਾਗਮ, ਜਿਸ ਨੂੰ ਇੱਕ ਸਾਦਾ ਰੱਖਣਾ, ਕਿ ਅਰਵਿੰਦ ਕੇਜਰੀਵਾਲ ਆਉਂਦੇ ਆ। ਜੇ ਅਰਵਿੰਦ ਕੇਜਰੀਵਾਲ ਇਸ ਸਮਾਗਮ ਵਿੱਚ ਸ਼ਾਮਲ ਨਹੀਂ ਹੁੰਦੇ ਤਾਂ ਸਿੱਧੂ ਸਾਹਿਬ ਫਿਰ ਚਰਚਾਵਾਂ ਫਿਰ ਉਹੋ ਜਿਹੀਆਂ ਚੱਲਣਗੀਆਂ ਜਿਹੜੀਆਂ ਉਸੇ ਤਰੀਕੇ ਨਾਲ ਹੀ ਪਹਿਲਾਂ ਗੱਲ ਕਰਦੇ ਹਾਂ ਕਿ ਸ਼ਾਇਦ ਅੰਦਰੋਂ ਅੰਦਰੀ ਰਿਸ਼ਤੇ ਜਿਹੜੇ ਖਟਾਸ ਭਰੇ ਨੇ। ਪਰ ਹਾਂ, ਸੰਦੀਪ ਪਾਠਕ ਦਾ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਕਹਿ ਰਹੇ ਆ ਕਿ ਉਹ ਪਹੁੰਚਣਗੇ ਉਹਨਾਂ ਦੇ, ਕਿਉਂਕਿ ਪਾਰਟੀ ਦੇ ਜਨਰਲ ਸਕੱਤਰ ਨੇ। ਸੋ ਅਜਿਹੀਆਂ ਸਥਿਤੀਆਂ ਜਿਹੜੀਆਂ ਅੱਜ Bhagwant Maan ਦੇ ਸਿਆਸੀ ਭਵਿੱਖ ਨੂੰ ਵੀ ਤੈਅ ਕਰਨ ਵਾਸਤੇ ਕਹੀਂ ਉਸ ਸੰਦਰਭ 'ਚ ਵੇਖ ਸਕਦੇ ਹਾਂ ਕਿ ਹਾਈ ਕਮਾਨ ਦੇ ਨਾਲ ਉਹਨਾਂ ਦੇ ਜਿਹੜੇ ਰਿਸ਼ਤੇ ਨੇ ਉਹ ਕਿਹੋ ਜਿਹੇ ਬੀਤੇ ਦੌਰ 'ਚ ਰਹੇ ਨੇ ਤੇ ਅਗਲੇ ਦਿਨਾਂ 'ਚ ਉਹ ਬਣ ਸਕਦੇ ਆ। ਬਾਕੀ ਰਹੀ ਸਿੱਧੂ ਸਾਹਿਬ ਪੰਜਵੇਂ ਮੰਤਰੀ ਦੀ ਗੱਲ, ਜਿਹੜੇ ਪੰਜਵੇਂ ਮੰਤਰੀ ਦਾ ਅਜੇ ਖੁਲਾਸਾ ਨਹੀਂ ਹੋ ਰਿਹਾ ਕਿ ਇਸ ਵੇਲੇ ਚੌਦਾਂ ਜਿਹੜੇ ਕੈਬਨਿਟ ਮੰਤਰੀ ਨੇ ਤੇ ਹਾਲਾਂਕਿ ਅਠਾਰਾਂ ਦਾ ਪ੍ਰਾਵਧਾਨ ਹੈਗਾ, ਅਠਾਰਾਂ ਜਿਹੜੇ ਮੰਤਰੀ ਉਹ ਬਣਾ ਸਕਦੇ ਆ, ਪਰ ਅਜੇ ਵੀ ਚਾਰ ਜਿਹੜੇ ਚਾਰ ਖਾਲੀ ਰਹਿ ਜਾਣਗੇ। ਹੁਣ ਪੰਜਵੇਂ ਦਾ ਜਿਹੜਾ ਸਸਪੈਂਸ ਆ ਇਹ ਤਾਂ ਸਿੱਧੂ ਸਾਹਿਬ ਸ਼ਾਮੀ ਪੰਜ ਵਜੇ ਪਤਾ ਲੱਗੂਗਾ ਕਿ ਉਹਦੇ ਸੰਬੰਧ ਵਿੱਚ ਕੀ Aam Aadmi Party ਜਿਹੜਾ ਰੂਪ ਜਿਹੜਾ ਅਖਤਿਆਰ ਕਰਦੀ ਹੈ, ਕਿਸ ਦੇ ਨਾਂ ਤੇ ਮੋਹਰ ਲਾਉਂਦੀ ਹੈਗੀ ਹੈ। ਜੀ,
ਕਈ ਵਾਰੀ ਇਹ ਵੀ ਲਲਚਾ ਕੇ ਵੀ ਰੱਖਿਆ ਜਾਂਦਾ ਨਾ ਕਿ ਭਾਈ ਕੋਈ ਨਹੀਂ ਤੁਹਾਨੂੰ ਅੱਗੇ ਬਣਾਵਾਂਗੇ, ਤੁਹਾਨੂੰ ਅੱਗੇ ਬਣਾਵਾਂਗੇ, ਹੁਣ ਜਿਹੜੇ ਰਹਿੰਦੇ ਆ ਉਹਨਾਂ ਦੇ ਵਿੱਚ ਤੁਹਾਨੂੰ ਬਣਾਵਾਂਗੇ, ਕਈ ਵਾਰੀ ਲਲਚਾ ਕੇ ਵੀ ਰੱਖ ਲਿਆ ਜਾਂਦਾ। ਪਰ ਮੂਹਰਲੀ ਕਤਾਰ ਵਾਲੇ ਜਿਹੜੇ ਲੀਡਰ, ਜਿਹੜੇ ਦੋ ਵਾਰੀ ਜਿਹੜੇ ਬਣੇ ਵਿਧਾਇਕ ਆ, ਚਾਹੇ ਉਹ ਪ੍ਰਿੰਸੀਪਲ ਬੁੱਧ ਰਾਮ ਨੇ, ਚਾਹੇ ਸਰਬਜੀਤ ਕੌਰ ਮਾਣੂਕੇ, ਚਲੋ ਉਹਨਾਂ ਨੂੰ ਤਾਂ ਬਣਾਉਣਾ ਹੀ ਕੀ ਹੈ, ਮਸਲਾ ਵੀ ਉਹਨਾਂ ਦਾ ਬਹੁਤ ਵੱਡਾ ਉੱਠਿਆ ਸੀ, ਚਾਹੇ ਉਹ ਕੁਲਵੰਤ ਪੰਡੋਰੀ ਨੇ, ਚਾਹੇ ਮਨਜੀਤ ਬਿਲਾਸਪੁਰੀ ਨੇ, ਚਾਹੇ ਬਲਜਿੰਦਰ ਕੌਰ ਨੇ, ਉਹਨਾਂ ਨੂੰ ਵੀ ਜਿਹੜਾ ਅੱਖੋਂ ਪਰੋਖੇ ਕੀਤਾ ਗਿਆ। ਔਰ ਇੱਕ ਹੋਰ ਬੀਬੀ ਦੀ ਗਿਣਤੀ ਘਟ ਗਈ ਹੈ। ਪਹਿਲਾਂ ਤਾਂ ਪਹਿਲਾਂ ਹੀ ਕੈਬਨਿਟ ਦੇ ਵਿੱਚ ਬੀਬੀਆਂ ਦੀ ਗਿਣਤੀ ਘੱਟ ਹੈ ਔਰ ਪੰਜਾਬ ਦੀ ਇਸ ਕੈਬਨਿਟ ਦੇ ਵਿੱਚੋਂ ਅਨਮੋਲ ਗਗਨ ਮਾਨ ਦੀ ਛੁੱਟੀ ਹੋਣ ਦੇ ਨਾਲ ਇੱਕ ਹੋਰ ਬੀਬੀ ਦੀ ਜਿਹੜੀ ਹੈ ਉਹ ਘਟ ਗਈ ਹੈ ਗਿਣਤੀ। ਤਾਂ ਹੋ ਸਕਦਾ ਕਿ ਬੀਬੀ ਜੀਵਨਜੋਤ ਕੌਰ ਹੋਰਾਂ ਦਾ ਵੀ ਨੰਬਰ, ਕਿਉਂਕਿ ਕੱਲ ਰਾਤ ਚਰਚਾਵਾਂ ਚੱਲ ਰਹੀਆਂ ਸੀ ਉਹਨਾਂ ਦੇ ਬਾਰੇ ਵੀ ਕਿ ਸ਼ਾਇਦ ਉਹਨਾਂ ਦਾ ਵੀ ਨਾਮ ਹੋ ਸਕਦਾ, ਹੁਣ ਹੋਊਗਾ ਕਿ ਨਹੀਂ ਹੋਊਗਾ ਉਹਦਾ ਬਾਅਦ ਦੀਆਂ ਗੱਲਾਂ ਨੇ, ਪਰ ਬੀਬੀ ਨੂੰ ਇੱਕ ਕੱਢ ਕੇ ਇੱਕ ਹੋਰ ਬੀਬੀ ਹੀ ਪਾਈ ਜਾਵੇ ਇਹ ਵੀ ਸੰਭਵ ਹੈਗਾ ਵਾ। ਪਰ ਗੱਲ ਇਹ ਹੈ ਵੀ ਪੁਰਾਣੀ ਕਤਾਰ ਵਾਲੇ ਲੀਡਰਾਂ ਦਾ ਨਾਮ ਚਰਚਾ ਦੇ ਵਿੱਚ ਵੀ ਨਹੀਂ ਆ ਰਿਹਾ ਹੈਗਾ, ਨਾ ਬੀਬੀ ਸਰਬਜੀਤ ਕੌਰ ਮਾਣੂਕੇ ਦਾ ਤੇ ਨਾ ਬਲਜਿੰਦਰ ਕੌਰ ਹੋਰਾਂ ਦਾ। ਤੇ ਜੇ ਬੰਦਿਆਂ ਦੇ ਵਿੱਚੋਂ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਨਾ ਪ੍ਰਿੰਸੀਪਲ ਬੁੱਧਰਾਮ ਦਾ, ਨਾ ਕੁਲਵੰਤ ਪੰਡੋਰੀ ਦਾ, ਨਾ ਮਨਜੀਤ ਬਿਲਾਸਪੁਰੀ ਦਾ, ਕਿਸੇ ਦਾ ਵੀ ਨਾਮ ਜਿਹੜਾ ਉਹ ਆ ਨਹੀਂ ਰਿਹਾ। ਔਰ ਸਪੀਕਰ ਸਾਹਿਬ ਦੀ ਵੀ ਕੁਰਸੀ ਕਹਿੰਦੇ ਜਾਂਦੀ ਜਾਂਦੀ ਬਚੀ ਹੈ। ਕਹਿੰਦੇ ਆ ਕਿ ਜਿਹੜੇ ਮੂਹਰਲੇ ਪਾਵਰ ਸੈਂਟਰ ਆ ਪੰਜਾਬ ਵਾਲੇ, ਉਹ ਬੜੇ ਅੜੇ ਹੋਏ ਆ, ਖਾਸ ਕਰਕੇ ਮੁੱਖ ਮੰਤਰੀ ਇਸ ਚੀਜ਼ ਤੋਂ ਨਾਰਾਜ਼ ਹੀ ਰਹਿੰਦੇ ਆ। ਕਹਿੰਦੇ ਕਿ ਉਹਨਾਂ ਦੀ ਆਪਸ ਦੇ ਵਿੱਚ ਟਸਲ ਚੱਲਦੀ ਹੋਈ ਰਹਿੰਦੀ ਹੈ ਤੇ ਕਹਿੰਦੇ ਉਹਨਾਂ ਦੀ ਵੀ ਕੁਰਸੀ ਅਣਖੀ ਸਾਹਿਬ ਮਸਾਂ ਹੀ ਬਚੀ ਹੈ।
ਹਾਂ ਸੁਖਵਿੰਦਰ ਜੀ, ਤੁਹਾਡਾ ਪ੍ਰਸ਼ਨ ਬੜਾ ਲੰਮਾ। ਪਹਿਲਾਂ ਪਹਿਲਾਂ ਜ਼ਰੂਰੀ ਗੱਲ ਜਿਹੜੀ ਸੈਕੰਡ ਵਾਰ ਵਾਲਿਆਂ ਦੀ ਗੱਲ ਕਰਦੀ ਹੈ। ਜੇਕਰ ਤੁਸੀਂ Aam Aadmi Party ਦੀ ਟੌਪ ਦੀ ਲੀਡਰਸ਼ਿਪ ਦੀ ਗੱਲ ਕਰੋ ਅਰਵਿੰਦ ਕੇਜਰੀਵਾਲ ਹੋਣਾ ਦੀ ਤੇ ਦੂਜੇ ਪਾਸੇ Bhagwant Maan ਹੋਣਾ ਦੀ, ਉਹਨਾਂ ਨੇ ਪਾਰਟੀ ਦੇ ਵਿੱਚ ਜਾਂ ਦੂਜੇ ਪਾਸੇ ਸਰਕਾਰ ਦੇ ਵਿੱਚ ਹਰ ਵਿਅਕਤੀ ਨੂੰ ਇਹ ਅਹਿਸਾਸ ਕਰਾ ਕੇ ਰੱਖਿਆ ਕਿ ਉਹਨਾਂ ਤੋਂ ਵੱਡਾ ਕੋਈ ਸੁਪਰੀਮ ਨਹੀਂ ਹੈਗਾ, ਅਰਵਿੰਦ ਕੇਜਰੀਵਾਲ ਵੱਲੋਂ ਵੀ ਤੇ Bhagwant Maan ਵੱਲੋਂ ਵੀ। ਭਾਵੇਂ ਕੋਈ ਦੂਜੀ ਵਾਰ ਜਿੱਤ ਕੇ ਆਇਆ ਹੋਵੇ ਤੇ ਭਾਵੇਂ ਕੋਈ ਪਹਿਲੀ ਵਾਰ ਜਿੱਤ ਕੇ ਆਇਆ ਹੋਵੇ, ਹਮੇਸ਼ਾ ਇਹਨਾਂ ਦਾ ਯਤਨ ਇਹ ਰਿਹਾ ਕਿ ਸੁਪਰੀਮੋ ਪੰਜਾਬ ਦੇ ਵਿੱਚ Bhagwant Maan ਤੇ ਉੱਤੇ ਅਰਵਿੰਦ ਕੇਜਰੀਵਾਲ। ਜੇਕਰ ਅਰਵਿੰਦ ਕੇਜਰੀਵਾਲ ਦੀ ਤੁਸੀਂ ਗੱਲ ਕਰ ਲਓ ਤਾਂ ਕਿੰਨੀ ਸੀਨੀਅਰ ਲੀਡਰਸ਼ਿਪ ਜਿਹੜੀ ਬੀਤੇ ਸਮੇਂ 'ਚ ਉਹਨੇ ਆਪਣੇ ਨਾਲੋਂ ਇਸ ਤਰੀਕੇ ਨਾਲ ਦੂਰ ਕੀਤੀ ਕਿ ਅੱਜ ਤੱਕ ਉਹ ਕਿਤੇ ਵੀ ਦਿਖਾਈ ਨਹੀਂ ਦਿੱਤੇ, ਚਾਹੇ ਸੁੱਚਾ ਸਿੰਘ ਛੋਟੇਪੁਰ ਹੋਣ, ਚਾਹੇ ਪ੍ਰਸ਼ਾਂਤ ਭੂਸ਼ਣ ਹੋਣ, ਚਾਹੇ ਕੁਮਾਰ ਵਿਸ਼ਵਾਸ ਹੋਵੇ, ਕਿੰਨੇ ਬੰਦਿਆਂ ਦਾ ਨਾਮ ਜਿਹੜਾ ਜੋਗਿੰਦਰ ਯਾਦਵ ਦਾ ਹੈਗਾ, ਕਿੰਨੇ ਬੰਦੇ ਨੇ। ਤਾਂ ਉਹੋ ਜਿਹੀ ਸਥਿਤੀ ਜਿਹੜੀ ਹੈ ਪੰਜਾਬ ਵਿੱਚ Bhagwant Maan ਦੀ ਹੈ। Bhagwant Maan ਉਹਨਾਂ ਨੇ ਵੀ ਕਦੇ ਨਹੀਂ ਚਾਹਿਆ ਕਿ ਜਿਹੜੇ ਦੂਜੀ ਵਾਰ ਚੁਣ ਕੇ ਆਏ ਨੇ ਸਵਾਏ ਹਰਪਾਲ ਚੀਮੇ ਤੋਂ ਕਿ ਹਾਂ ਵੀ ਕੋਈ ਬੰਦਾ ਉਹਨਾਂ ਤੇ ਉੱਤੇ ਜਾਂ ਉਹਨਾਂ ਤੋਂ ਅੱਗੇ ਜਾ ਕੇ ਆਪਣਾ ਦਾਅਵਾ ਕਰ ਸਕੇ। ਤਾਂ ਸ਼ਾਇਦ ਇਹੋ ਹੀ ਕਰਦਾ ਕਿ ਬੀਤੇ ਲੰਮੇ ਸਮੇਂ ਤੋਂ ਚਾਹੇ ਪ੍ਰਿੰਸੀਪਲ ਬੁੱਧਰਾਮ ਹੋਣ, ਪ੍ਰੋਫੈਸਰ ਬਲਜਿੰਦਰ ਕੌਰ ਹੋਣ, ਬਿਲਾਸਪੁਰੀ ਹੋਣ, ਕੋਈ ਵੀ ਹੋਵੇ, ਕਦੇ ਵੀ ਕਿਸੇ ਦਾ ਨਾਂ ਜਿਹੜਾ ਚਰਚਾਵਾਂ ਦੇ ਵਿੱਚ ਨਹੀਂ ਆਇਆ ਜਾਂ ਆਉਣ ਹੀ ਨਹੀਂ ਦਿੱਤਾ ਗਿਆ। ਤਾਂ ਉਹਨਾਂ ਨੂੰ ਕੇਵਲ ਤੇ ਕੇਵਲ ਇਹ ਅਹਿਸਾਸ ਕਰਵਾ ਕੇ ਰੱਖਿਆ ਗਿਆ ਕਿ ਜੇਕਰ ਤੁਸੀਂ ਵਿਧਾਇਕ ਬਣੇ ਜੇ ਤਾਂ ਕੇਵਲ ਤੇ ਕੇਵਲ ਪਾਰਟੀ ਦੀ ਹਾਈਕਮਾਨ ਜਾਂ ਮੇਰੀ ਮਰਜ਼ੀ ਦੇ ਕਹਿਣ ਦੇ ਅਨੁਸਾਰ ਤੁਹਾਨੂੰ ਟਿਕਟ ਮਿਲੀ ਤਾਂ ਫਿਰ ਤੁਸੀਂ ਦੂਜੀ ਵਾਰ ਵਿਧਾਇਕ ਬਣੇ, ਇਹਦੇ ਵਿੱਚ ਤੁਹਾਡਾ ਨਿੱਜੀ ਪੱਧਰ ਤੇ ਕੋਈ ਵੀ ਯੋਗਦਾਨ ਨਹੀਂ ਆ। ਤੇ ਸ਼ਾਇਦ ਇਹੋ ਹੀ ਕਾਰਨ ਕਿ ਉਹਨਾਂ ਵੱਲੋਂ ਵੀ ਕਦੇ ਵੀ ਕੋਈ ਇਹੋ ਜਿਹਾ ਪ੍ਰਤੀਕਰਮ ਜਿਹੜਾ ਜ਼ਾਹਿਰ ਨਹੀਂ ਕੀਤਾ ਗਿਆ। ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਆਪਣੇ ਅੰਦਰਲੇ ਗੁੱਸੇ ਦੀ ਰੂਪ ਦੇ ਵਿੱਚ ਉਹਨਾਂ ਨੇ ਪ੍ਰੋਫੈਸਰ ਬਲਜਿੰਦਰ ਕੌਰ ਹੋਣਾ ਨੇ kultar singh sandhwan ਹੋਣਾ ਨੂੰ ਜਾ ਕੇ ਚਿੱਠੀ ਦਿੱਤੀ ਤੇ ਆਪਣੇ ਹਲਕੇ ਨਾਲ ਜਿਹੜੀ ਗੱਲ ਕੀਤੀ ਕਿ ਜਿਸ ਤਰੀਕੇ ਦੀ, ਸੋ ਗੱਲ ਸਿੱਧੂ ਸਾਹਿਬ ਇਹ ਹੈਗੀ ਆ ਕਿ Aam Aadmi Party ਦੀ ਜਿਸ ਤਰੀਕੇ ਨਾਲ ਵਿਸਤਾਰ ਨਾਲ ਗੱਲ ਕੀਤੀ ਕਿ ਉਹਨਾਂ ਨੇ ਕਦੇ ਵੀ ਦੂਜੀ ਲੀਡਰਸ਼ਿਪ ਜਿਹੜੇ ਦੂਜੀ ਵਾਰ ਜਿੱਤ ਕੇ ਉਹਨਾਂ ਨੂੰ ਅੱਗੇ ਜਿਹੜਾ ਨਹੀਂ ਆਉਣ ਦਿੱਤਾ, ਤੇ ਇਸੇ ਹੀ ਕਾਰਨ ਉਹਨਾਂ ਨੇ ਕਦੇ ਆਪਣਾ ਪ੍ਰਤੀਕਰਮ ਵੀ ਜ਼ਾਹਿਰ ਜਿਹੜਾ ਨਹੀਂ ਕੀਤਾ। ਹੁਣ ਡਾਕਟਰ ਜੀਵਨ ਜੋਤ ਦੀ ਗੱਲ ਕਰ ਲਓ। ਜੀਵਨ ਜੋਤ ਹੁਣੀ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਨਵਜੋਤ ਸਿੰਘ ਸਿੱਧੂ ਔਰ ਦੂਜੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਉਹਨਾਂ ਨੇ ਹਰਾਇਆ, ਤਾਂ ਉਸ ਸਮੇਂ ਇਹ ਚਰਚਾਵਾਂ ਸਨ ਕਿ ਹਾਂ ਵੀ ਉਹਨਾਂ ਨੂੰ ਅੱਗੇ ਲਿਆਂਦਾ ਜਾ ਸਕਦਾ, ਕਿਉਂਕਿ ਦੋ ਧੁਰੰਧਰ ਜਿਹੜੇ ਹਨ ਰਾਜਨੀਤੀ ਦੇ ਖਿਡਾਰੀ, ਉਹਨਾਂ ਨੂੰ ਉਹਨਾਂ ਨੇ ਪਸਤ ਕੀਤਾ। ਪਰ ਸਿੱਧੂ ਸਾਹਿਬ, ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਜੀਵਨ ਜੋਤ ਨੂੰ ਦੇ ਕੇ Aam Aadmi Party ਅਜਿਹਾ ਕੁਝ ਸਾਬਤ ਕਰਨ ਦਾ ਯਤਨ ਕਰੇ ਕਿ ਹਾਂ ਵੀ ਅਸੀਂ ਅਜਿਹੇ ਕਰਕੇ ਕੀਤਾ, ਕਿਉਂਕਿ ਜੇਕਰ ਜੀਵਨ ਜੋਤ ਕੌਰ ਨੂੰ ਉਹ ਮੰਤਰੀ ਬਣਾ ਦਿੰਦੇ ਆ ਤਾਂ ਇਸ ਦੇ ਨਾਲ ਇੱਕ ਸੰਦੇਸ਼ ਇਹ ਜਾਏਗਾ ਕਿ ਜਿਸ ਤਰੀਕੇ ਦਾ ਬੀਤੇ ਸਮੇਂ ਦੇ ਵਿੱਚ ਕਿਸੇ ਨੂੰ ਪਿੱਛੇ ਸੁੱਟ ਕੇ ਕਿਸੇ ਨੂੰ ਗਾਂਹ ਲਿਆਉਣਾ, ਤੇ ਇਸ ਦਾ ਜਿਹੜਾ ਅਸਰ ਆ ਬਾਕੀ ਵਿਧਾਇਕਾਂ ਤੇ ਜਿਹੜਾ ਪੈ ਸਕਦਾ। ਮੈਂ ਪਹਿਲਾਂ ਹੀ ਗੱਲ ਕੀਤੀ ਆ ਕਿ ਹਮੇਸ਼ਾ ਸਿਲੈਕਸ਼ਨ ਦੇ ਮੁੱਦੇ ਤੇ ਮੰਤਰੀ ਬਣਾਉਣ ਦੇ ਮੁੱਦੇ ਤੇ ਜਿਹੜੀਆਂ ਚਰਚਾਵਾਂ ਹਮੇਸ਼ਾ ਮੁੱਖ ਮੰਤਰੀ ਸਾਹਿਬ ਦੀ ਮਰਜ਼ੀ ਦੇ ਅਨੁਸਾਰ ਹੀ ਰਹੀਆਂ ਨੇ ਕਿ ਹਾਂ ਵੀ ਕਿਸ ਨੂੰ ਬਣਾਉਣਾ ਜਾਂ ਕਿਸ ਨੂੰ ਨਹੀਂ ਬਣਾਉਣਾ, ਪਰ ਜਿਸ ਤਰੀਕੇ ਨਾਲ ਹੁਣ ਉਹਨਾਂ ਦੇ ਪਰ ਕੱਟਣ ਦੀ ਕੋਸ਼ਿਸ਼ ਹਾਈ ਕਮਾਨ ਵੱਲੋਂ ਕੀਤੀ ਜਾ ਰਹੀ ਆ ਔਰ ਜਿਸ ਤਰੀਕੇ ਨਾਲ ਉਹਨਾਂ ਨੂੰ ਜ਼ਮੀਨੀ ਹਕੀਕਤ ਦਾ ਅਹਿਸਾਸ ਕਰਵਾਇਆ ਜਾ ਸਕਦਾ ਹੈ ਕਿ ਜੇਕਰ ਦੋ ਡਿਪਟੀ ਸੀਐਮ ਲਾ ਦਿੱਤੇ ਜਾਂਦੇ ਆ ਤਾਂ ਫਿਰ ਸਿੱਧੂ ਸਾਹਿਬ ਹੋ ਸਕਦਾ ਕਿ ਜੀਵਨ ਜੋਤ ਨੂੰ ਬਣਾ ਦਿੱਤਾ ਜਾਵੇ। ਜੇ Bhagwant Maan ਉਹਨਾਂ ਦੇ ਕੰਟੈਸਟ ਦੀ ਗੱਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਇਸ ਨਾਂ ਤੇ ਕਦੇ ਉਹ ਮੋਹਰ ਲਾਉਣ, ਕਿਉਂਕਿ ਜੀ ਚੱਲੇਗੀ ਜਾਂ ਨਾ ਚੱਲੇਗੀ, ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਉਹ ਤਾਂ ਸ਼ਾਮ ਨੂੰ ਪਤਾ ਲੱਗੇਗਾ ਕਿ ਜਦੋਂ ਸਹੁੰ ਚੁੱਕ ਸਮਾਗਮ ਹੋਵੇਗਾ। ਜੀ।
ਚਲੋ ਦੇਖਦੇ ਹਾਂ ਕਿ ਕੀ ਕੁਝ ਜਿਹੜਾ ਉੱਥੇ ਨਿਕਲ ਕੇ ਸਾਹਮਣੇ ਆਉਂਦਾ। ਤਾਂ ਫਿਲਹਾਲ ਉਹ ਤੇ ਨਜ਼ਰਾਂ ਬਣਾਈ ਰੱਖਾਂਗੇ ਔਰ ਕਿਹਨੂੰ ਕਿਉਂ ਹਟਾਇਆ ਗਿਆ, ਕਿਹੜੀ ਗੱਲੋਂ ਹਟਾਇਆ ਗਿਆ, ਕਿਹਨੂੰ ਕਿਉਂ ਬਣਾਇਆ ਗਿਆ, ਉਸ ਤੇ ਵੀ ਨਜ਼ਰਾਂ ਰੱਖਾਂਗੇ। ਡਿਪਟੀ ਸੀਐਮ ਬਣਨਗੇ ਜਾਂ ਨਹੀਂ, ਉਸ ਤੇ ਵੀ ਨਜ਼ਰਾਂ ਰੱਖਾਂਗੇ ਔਰ ਬਹੁਤ ਸਾਰੀ ਅੰਦਰਲੀ ਕਹਾਣੀ ਜਿਹੜੀ ਆ ਉਹ ਸਹੁੰ ਚੁੱਕ ਸਮਾਗਮ ਤੋਂ ਬਾਅਦ ਤੁਹਾਡੇ ਲਈ ਜਿਹੜੀ ਉਹ ਲੈ ਕੇ ਆਵਾਂਗੇ, ਪੂਰਨ ਵਿਸਤਾਰ ਦੇ ਨਾਲ ਜਾਣਕਾਰੀ ਲੈ ਕੇ ਆਵਾਂਗੇ। ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।